ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਹੈ ਜੀ ਅੱਜ ਦੇ ਵਲੌਗ 'ਚ। ਤੇ ਲੋ ਵੀ ਸਾਡੇ ਸੇਵਾਦਾਰ ਬੈਠੇ ਨੇ। ਕੀ ਹਾਲ ਹੈ ਸੇਵਾਦਾਰ?
ਕਿਵੇਂ ਆ ਸਿੰਘ?
ਕਿਵੇਂ ਸਿੰਘ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮ, ਨਹੀਂ ਬਈ, ਜੋਕ ਸਪਾਟ। ਤੇ ਆਪਣੀ ਤਿਆਰੀ ਚੱਲ ਰਹੀ ਆ ਹੁਣ, ਜਿਵੇਂ ਕਿ ਪਤਾ ਹੀ ਆ ਦਸੰਬਰ ਮਹੀਨਾ ਚੜ ਗਿਆ, ਕਾਫੀ ਹਫਤਾ ਵੀ ਲੰਘ ਗਿਆ ਹੁਣ ਤਾਂ। ਤੇ, ਤੇ ਲੰਗਰ ਦੀ ਸੇਵਾ ਚਾਲੂ ਹੋਣ ਵਾਲੀ ਆ ਭੱਠੇ ਸਾਹਿਬ ਦੀ, ਜਿਵੇਂ ਹਰ ਸਾਲ।
ਬਸ ਸੇਵਾ ਚਾਲੂ ਆ ਬਾਪਾ, ਲੰਗਰ ਦੀ ਤਿਆਰੀ ਚੱਲ ਰਹੀ ਆ ਹੁਣ।
ਉਹ ਮਤਲਬ ਆਪਣਾ ਜਿਵੇਂ ਹਾਂ, ਗੱਲ ਕੱਟਣੀ ਮਤਲਬ ਜ਼ਰੂਰੀ ਸੀ ਤੇਰੀ।
ਆਪਣੀ ਤਿਆਰੀ ਚੱਲ ਰਹੀ ਆ। ਹਾਂ, ਸਹੀ ਆ।
ਹਾਂ ਹੈ, ਗੱਲ ਕੱਟਣੀ ਸੀ, ਲੈ ਬਣਨਾ ਸੀ ਤੈਂ।
ਥੋੜੀ ਨੰਬਰ ਜੇ ਬਣਾਉਣੇ ਤੇ ਮੈਂ ਆਪਣੇ।
ਹਾਂ
ਨੰਬਰ ਬਣਾਉਣੇ ਤੇ ਤੁਸੀਂ ਥੋੜਾ ਜਿਹਾ ਅਲਝਾਵੇਂ ਜਾਂਦੇ ਤਾਂ ਨੰਬਰ ਬਣਾਉਣੇ ਤੇ।
ਹਾਂ, ਇਹ ਦੱਸਣਾ ਹੁੰਦਾ ਇਹਨਾਂ ਨੇ ਕੌਣ ਹੁੰਦੇ ਆ।
ਹੋਰ ਸੁਣਾਓ, ਬੜੀ ਲੇਟ ਆਏ ਤੁਸੀਂ, ਅਸੀਂ ਤਾਂ ਕੱਦੇ ਫਿਰਦੇ ਇੱਕ
ਵਧੀਆ। ਉਹ ਕਰਦੇ ਮਾੜਾ ਜਿਹਾ ਕਾ- ਉਹ ਸਾਫ ਸਫਾਈ ਕਰ ਰਹੇ ਸੀਗੇ।
ਦੇਖ ਲਓ ਕਾਹਦੀ ਚਾਬੀ ਆਏ ਤੁਸੀਂ?
ਤੇ ਬਈ ਇਹ ਗਲਾਸ ਗਲੂਸ ਕੱਢੇ ਆ ਅੱਜ, ਸਾਫ ਸਫਾਈ ਚੱਲ ਰਹੀ ਆ।
ਬਾਹਰ ਦੀ ਕਹਿੰਦਾ ਮੈਂ ਵੀ ਬਾਹਰ
ਭਾਂਡੇ ਭੁੰਡੇ ਜਿੰਨੇ ਵੀ ਹੈਗੇ ਆ, ਜਿਵੇਂ ਸਾਰਾ ਕੁਝ ਤਿਆਰ ਕਰਕੇ ਇੱਕ ਵਾਰ ਸਾਫ਼ ਕਰਕੇ, ਇੱਕ ਹਫ਼ਤਾ ਹੀ ਰਹਿ ਗਿਆ ਸਾਡੇ ਕੋਲ।
ਉਹ ਫਿਰ ਧੋ ਲਈਏ, ਆਪਣੇ ਕੋਲ ਹਫਤਾ ਰਹਿ ਗਿਆ ਯਾਰ। ਹੋਰ ਕੀ, ਬਸ ਆਹ ਗਲਾਸ ਧੋਣੇ ਆ, ਇੰਨੇ ਕੁ ਧੋਤੇ।
ਹਾਂ, ਅੱਛਾ, ਬਸ ਕੁਝ ਨਹੀਂ ਰਹਿ ਗਿਆ।
ਉਹ ਗਲਾਸਾਂ ਟਾਈਮ ਜ਼ਿਆਦਾ ਖਾਣਾ, ਉਹ ਟਾਈਮ ਜ਼ਿਆਦਾ ਗਲਾਸਾਂ ਨੇ ਖਾਣਾ ਯਾਰ।
ਹਾਂ, ਉਹ ਇੱਕ ਕਰਨੇ ਵੀ ਚੰਗੀ ਤਰ੍ਹਾਂ ਸਾਫ਼ ਕਰਨੇ ਪੈਂਦੇ ਆ।
ਹਾਂ, ਸਹੀ ਗੱਲ ਆ, ਬੜੇ ਭਾਂਡੇ ਜ਼ਿਆਦਾ ਧੋਈ ਜਾਣਾ ਯਾਰ, ਟਾਈਮ ਹੀ ਲੱਗਦਾ।
ਹਾਂ, ਤੇ ਬਾਈ ਬਾਕੀ ਕੌਣ ਕੌਣ ਗਿਆ ਵਾ? ਦੋ ਜਣੇ
ਬਾਈ ਦੋ ਜਣੇ ਗਏ ਬੈਨਰ ਲਾਉਣ, ਹਰਸ਼ ਐਂਡ ਭਾਗੂ ਹਨਾ, ਉਹ ਵੀ ਵਧੀਆ ਕੰਮ ਆ।
ਹਰਸ਼ ਐਂਡ ਭਾਗੂ ਗਏ ਵੇ ਆ ਬੈਨਰ ਲਾਉਣ ਭੱਠਾ ਸਾਹਿਬ।
ਉਹ ਫਿਰ ਐਂ ਯਾਰ ਸਾਰੀ ਤੁਰਪਾਂ ਤੇ ਫਿਰ ਇੱਧਰ ਨਹੀਂ ਦਾ ਕੋਈ ਹੈਗਾ।
ਨਹੀਂ ਨਹੀਂ, ਠੀਕ ਆ, ਕੰਮ ਡਿਵਾਈਡ ਕਰਕੇ ਕਰੋ ਤੇ ਮੇਲਾ ਲਾਉਣ ਥੋੜੀ ਜਾਣਾ।
ਹੋਰ ਕੀ, ਹੋਰ ਹੋਰ ਹੁਣ ਉਹ ਦੋ ਚਲੇ ਗਏ, ਇੱਥੇ ਅਸੀਂ ਭਾਂਡੇ ਮਾਂਜ ਦੇਣੇ ਉਹਨਾਂ ਨੇ।
ਲਾਤੀ ਮੈਨੂੰ ਲੱਗਦਾ ਉਹਨਾਂ ਨੇ ਕਲੀ ਕੁਲੀ ਕਰਤੀ, ਕਿਉਂਕਿ ਉੱਤੇ ਮੈਂ ਹੁਣ ਵੀਡੀਓ ਆਈ ਗਰੁੱਪ 'ਚ, ਭਾਗੂ ਨੇ ਵੀਡੀਓ ਪਾਈ ਆ ਤੇ ਉਹ ਕ- ਕਰਤੇ ਤਿਆਰੀ ਆ, ਮੈਨੂੰ ਲੱਗਦਾ ਆਉਣ ਲੱਗੇ ਬਸ ਉਹ।
ਹਾਂ ਜੀ। ਅੱਛਾ ਜੀ, ਓਕੇ ਆ, ਵਧੀਆ ਵਧੀਆ।
ਹਾਂ, ਤੇ ਇੱਕ ਸਾਡਾ ਸੇਵਾਦਾਰ ਗਿਆ ਵਾ। ਤੇ ਬਈ ਜਿਵੇਂ ਕਿ ਦੱਸਿਆ, ਉਹ ਗਲਾਸ ਨੇ ਇਹ ਧੋਣੇ ਨੇ। ਪਾਟੇ ਆ, ਪਾਟੇ ਆ ਗਏ।
ਉੱਥੇ ਕਿਤੇ ਖੇਡਦਾ ਹੈ ਪਾਟਾ
ਕੌਣ
ਉਹ ਸਿਕੰਦਰ ਖੇਡਦਾ ਉੱਥੇ।
ਉਹ ਕਿੱਥੇ ਆਉਣਾ? ਉਹਨੂੰ ਨਾ ਉਹਨੂੰ ਤਾਂ ਭੁੱਲ ਜਾਓ ਤੁਸੀਂ, ਭੁੱਲ ਜਾਓ।
हाथ उसके खाली थे, हाथ उसके खाली थे। ਉਹ ਮਾੜਾ ਕੰਮ ਥੱਲੇ ਹੀ ਰਹਿੰਦੇ ਆ ਉਹਨਾਂ ਦੇ।
ਹਾਂ, ਉਹ ਖਾਲੀ ਹੋ ਜਾਂਦੇ ਆ।
ਇਹ ਨਾ ਬਿਸਕੁਟ ਇੱਥੇ ਨੂੰ ਚੀਰ ਤੇ ਗਏ ਵੀਰੇ, ਇੱਥੇ ਨੂੰ ਨਾਲ ਬਿਸਕੁਟ ਵੀ ਵੀਰੇ।
ਇੱਧਰ ਨੂੰ ਆ ਗਈ ਚਾਹ, ਬਿਸਕੁਟ ਵੀ ਆ, ਬਿਸਕੁਟ।
ਉਹੀ ਗੱਲ ਆ ਗਈ ਨਾ, ਕਹਿੰਦੇ ਪਤਾ ਨੀ ਬਿੱਲੀਆਂ ਨੂੰ ਚੂਹੇ ਦੇ ਸੁਪਨੇ, ਉਹੀ ਤੁਹਾਡੇ ਆਈ ਲੱਛਣ ਤੁਹਾਡੇ ਆਈ ਖਾਣੇ ਦੇ ਸੁਪਨੇ ਆਉਂਦੇ ਸਾਨੂੰ।
ਹਾਂ, ਚੌਵੀ ਘੰਟੇ ਹੈ
ਚੌਵੀ ਘੰਟੇ ਖਾਣੇ ਦੇ।
ਨਹੀਂ, ਬਾਰਾਂ ਘੰਟੇ ਹੀ ਜਾਂਦੇ ਆ।
ਖਾਣ ਦੇ ਸੁਪਨੇ ਹੈ।
ਨਹੀਂ, ਬਾਰਾਂ ਥੋੜੇ ਵੱਧ ਲਾ ਲਾ ਬਸ।
ਜੇ ਰਾਤ ਨੂੰ ਉੱਠ ਕੇ ਭੁੱਖ ਲੱਗਿਆ ਹੋਵੇ
ਹਾਂ, ਤਾਂ ਹੀ ਕਿਹਾ ਬਾਰਾਂ ਥੋੜੇ ਵੱਧ ਲਾ ਲਾ। ਲੈ ਲੈ ਲਓ ਸੁਬਹ ਨੇ ਹੁਣ ਮੈਂ ਨਹੀਂ ਗਿਰਤਾ ਬਿਸਕੁਟ।
ਕੀ ਹੋ ਗਿਆ?
ਆ ਗਰਮ ਆ।
ਮੀਟ ਇਹ ਪਈ ਹੈ।
ਨਾ ਬਿਸਕੁਟ ਵਾਧੂ ਆ ਨਾ।
ਇਹ ਹੈ ਬਈ ਬਲੈਕ ਨਜ਼ਰ।
ਹਾਂ ਪੁੱਤ,
ਤੇ ਠੀਕ ਆ ਵੀ, ਬਾਕੀ ਦੇਖਦੇ ਆ, ਉਹਨਾਂ ਨੂੰ ਆ ਜਾਣ ਤੋਂ ਫਿਰ ਸਾਰੇ ਇਕੱਠੇ ਹੁੰਦੇ ਆ ਫਿਰ ਕੀ ਹੈ।
ਹੋਰ ਇੱਧਰ ਵੀ ਆ ਗਏ ਵੀਰੇ ਬਿਸਕੁਟ, ਇੱਧਰ ਵੀ ਆ ਚੁੱਕੇ ਨੇ। ਆ ਦੇਖੋ, ਅੰਕਲ ਜੀ ਲੈ ਗਏ ਬਿਸਕੁਟ ਕਰੀਮ ਵਾਲੇ।
ਕਰੀਮ ਵਾਲੇ।
ਹਮੇ ਇੱਕ ਹੀ ਆਇਆ, ਦੇਖ ਲੈ ਆਪਣੀ ਕਿਸਮਤ ਚ ਚਾਰਾਂ ਦੇ। ਇਹ ਉਧਰ ਲੱਡੂ ਵੀ ਉੱਪਰ ਪੂਰੇ ਪੂਰੇ ਆਏ ਯਾਦ ਆ।
ਹਾਂ, ਸਹੀ ਗੱਲ ਆ।
ਕਿਸਮਤ ਆਪਣੀ।
ਇਹ ਗੁਰੂ ਘਰ ਬਾਬਾ ਸਾਨੂੰ
ਦੇਖ ਲਓ ਸਾਡੀ ਕਿਸਮਤ ਚ ਵੀਰੇ, ਤੇਰੀ ਕਿਸਮਤ ਚ ਵੀ ਲਿਖਾ ਨਹੀਂ, ਤਿੰਨ ਜਣੇ ਤੇ ਦੇਖ ਲਾ।
ਸਮੋਸਾ ਵੀ ਆ ਗਿਆ ਮਾੜਾ ਜਿਹਾ, ਖਾ ਲਿਓ।
ਸਮੋਸਾ ਵੀ ਆ ਗਿਆ, ਦੇਖ ਲਾ।
ਚੱਲ ਬਿਸਕੁਟ ਦਾ ਇੱਕ ਅੱਧਾ ਹੀ ਖਾਣਾ ਖਾ ਲਏ ਆ ਫੜ, ਆਪਾਂ ਤਾਂ ਚਾਹ ਵਾਲੇ ਆ।
ਹਾਂ ਨਾ, ਤੁਸੀਂ ਵੀ ਖਾਓ ਯਾਰ।
ਲਓ ਜੀ, ਤੇ ਹੁਣ ਆਪਾਂ ਲੱਗੇ ਪਾਣੀ ਗਰਮ ਕਰਨ।
ਜਿੱਥੇ ਸੂਈ ਹੈਗੀ ਸੀ ਨਾ ਉੱਥੇ ਹੀ ਕਰਦੀ ਉਹ ਤੋਂ ਵੀ ਥੱਲੇ ਹੀ
ਤੇ ਇੱਧਰ ਚੋਬੜ ਵੀ ਆ ਗਏ ਨੇ।
ਉਹਦੇ।
ਕੀ ਹਾਲ ਨੇ ਚੋਬੜੋ?
ਵਧੀਆ ਜੀ ਵਧੀਆ।
ਲਾਇਆ ਕਾਲੀ ਕੁਲੀ ਕਰਿਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਗੁੱਡ ਮਾਰਨਿੰਗ ਹੈ।
ਗੋਡੇ ਮਾਰਨਿੰਗ। ਤੇ ਕਰਿਆ ਫਿਰ ਉੱਥੇ ਲਾਇਆ ਪੋਸਟਰ ਲਾਇਆ? ਚਲੋ ਵਧੀਆ ਕੰਮ ਕਰਿਆ।
ਠੀਕ ਆ, ਜਗ੍ਹਾ ਵੀ ਇੰਨੀ ਹੋ ਜਿੰਨੀ ਕੁ ਪਹਿਲਾਂ ਦੀ ਆਪਾਂ ਇੰਨੀ ਫੇਰ ਕਰਕੇ ਆਏ।
ਹੂੰ ਉਹ ਫੋਨ ਚ ਐਂ ਲੱਗਦੀ ਵੀ ਥੋੜੀ ਘੱਟ ਆ ਨਾ।
ਫੋਨ ਕਿਹਦਾ ਵੱਜੀ ਜਾਂਦਾ?
ਇੱਧਰ ਆ
ਨਾ ਨਾ, ਕਿਸੇ ਨੇ
ਨਾ ਉਹਨੇ ਬੜਾ ਬੈਨਰ ਲਾਇਆ ਬੜੇ।
ਤੇ ਬਈ ਇਹ ਉਹਨੇ ਗਰਮ ਕਰ,
ਸਭ ਤੋਂ ਪਹਿਲੀ ਉਹ ਆਪਣੀ ਪਹਿਲ ਹੋਈ ਹੈ ਜੀ ਉੱਥੇ।
ਸ਼ੁਰੂਆਤ ਤਾਂ ਆਪਾਂ ਹੀ ਕਰੀ ਹੈ। ਬਸ ਠੀਕ ਆ, ਠੀਕ ਆ, ਸਹੀ ਆ।
ਸ਼ੁਕਰ ਆ ਕਿਸੇ ਵਾਸਤੇ ਮੁਰੇ ਹੋਏ ਆ।
ਆਪਾਂ ਸ਼ੁਰੂਆਤ ਹੀ ਕਰ ਸਕਦੇ ਆਪਾਂ, ਕੋਈ ਐਂਡ ਉਂਡ ਨਹੀਂ ਕਰਦੇ।
ਨਹੀਂ, ਲੇਟ ਹੀ ਹੁੰਦੇ ਹੁੰਦੇ ਕਈ ਵਾਰੀ ਤਾਂ।
ਭਰੀ
ਲੂਣ ਕਿੰਨਾ ਲੱਗਦਾ
ਮੰਨੇ
ਚੱਕ ਲਿਆ
ਉਹਦੇ?
ਕਿੱਥੇ ਲਿਆ?
ਭਰੀ।
ਮੈਂ ਪਿਛਲੀ ਵਾਰ ਵੀ ਛੇਤੀ ਓ ਲਾਤਾ ਸੀ ਆਪਾਂ।
ਪੰਜ ਕਿਲੋ ਉਹਦੇ ਲੈਣਾ ਗੁੰਡੀ ਦੇ।
ਨਹੀਂ, ਜਿੰਨਾ ਲੱਗਿਆ ਉਹਨਾਂ ਲਾਉਂਗਾ ਕਹਿੰਦਾ।
ਚੱਲ ਵਧੀਆ
ਪਾਥੀਆਂ ਲਾ ਲਾ ਮੈਂ ਕਿਹਾ।
ਉਹ ਪਾਥੀ ਵੀ ਲਾ ਕੇ ਡੱਕੇ ਵੀ ਲਾ ਕੇ ਆ ਲੱਕੇ ਦਾ ਅੱਗ ਤਾਂ ਚੱਲਦੇ ਡੱਕਿਆਂ ਨਾਲ।
ਖੰਡਾਰ
ਕਾਲੀ ਮਿਰਚ ਬਿੱਲੂ ਕੋਲੇ ਭੱਜਣਾ ਜਾ ਕੇ ਬਸ।
ਉਹ ਨਹੀਂ,
ਰਹੇ ਫੇ ਸ਼ਰੀਕ ਦੇ ਸ਼ਰੀਕ ਹੈ।
ਹਾਂ, ਇੱਕ ਐਕਟਿਵਾ ਤੇਲ ਮੰਗਾਉਂਦਾ ਰਹਿ ਗਿਆ, ਇੱਕ ਚੁਗਦਾ ਦਾ, ਇੱਕ ਬਾਹਰ ਘੁੰਮਦਾ ਰਹਿ ਗਿਆ, ਰਹਿ ਕਿਹੜਾ ਗਿਆ ਹੁਣ ਮੈਨੂੰ ਦੱਸ ਦੋ।
ਲੋ ਬਈ, ਇਹ ਪਾਣੀ ਤਾਂ ਗਰਮ ਹੋ ਰਿਹਾ, ਪਤਾ ਜਿਵੇਂ ਕਿ ਦੱਸਿਆ ਕਿ ਭਾਂਡੇ ਧੋਣ ਲਈ ਫਿਰ ਠੰਡ ਹੋ ਗਈ ਆ ਤੇ ਉਹਦੇ ਲਈ ਫਿਰ ਪਾਣੀ ਗਰਮ ਕਰ ਰਹੇ ਆ।
ਉਹ ਵੀਰੇ
ਜਾਨੂੰ ਅਸੀਂ ਗਰਾਹੀ ਕਰਕੇ ਆਈਏ ਤੇ ਗਰਾਹੀ ਕਰਨੀ ਰਹਿ ਗਈ ਆ ਬਹੁਤ ਟਾਈਮ ਤੋਂ।
ਆਗੂ ਬਾਤ ਉਹ ਬਹੁਤ ਆ ਯਾਰ, ਮੈਨੇ ਠੀਕ ਆ।
ਪਿਛਲੇ ਇੱਕ ਹਫ਼ਤੇ ਡੇਢ ਹਫ਼ਤੇ ਤੋਂ ਰੌਲਾ ਪੈ ਰਿਹਾ ਵੀ ਗਰਾਹੀ ਕਰਨੀ, ਗਰਾਹੀ ਕਰਨੀ, ਤੇ ਹੁਣ ਚੱਲੇ ਹਾਂ ਅਸੀਂ ਗਰਾਹੀ ਕਰਨ। ਹੁਣ ਜਿੰਨੇ ਕੁ ਮੁੰਡੇ ਇਕੱਠੇ ਹੋ ਗਏ ਦੇਖਦੇ ਆ। ਤੇ ਬਾਕੀ ਬਈ ਜਿਨ੍ਹਾਂ ਨੇ ਸੇਵਾ ਲੈਣੀ ਹੋਈ, ਹੁਣ ਵੀ ਕਹਿੰਦਾ ਵੀ ਕੋਈ ਜੇ ਕੋਈ ਸੇਵਾ ਲੈਣੀ ਹੋਈ ਤਾਂ ਆਪਣੀ ਸਾਨੂੰ ਦੱਸ ਦਿਓ, ਹਨਾ।
ਉਹ ਦੇਖਾਂਗੇ ਬਾਅਦ ਦੀ, ਬਾਅਦ ਚ ਦੇਖਾਂਗੇ ਆਪਾਂ ਕਰਦੇ ਹਾਂ।
ਜੇ ਸੇਵਾ ਕਰਨੀ ਹੋਈ ਕਿਸੇ ਨੇ, ਕੋਈ ਸੇਵਾ ਲੈਣੀ ਹੋਈ ਤਾਂ ਵੀ ਦੱਸ ਦਿਓ, ਕੋਈ ਚੱਕਰ ਨਹੀਂ। ਤੇ ਫਿਰ ਕਿਉਂਕਿ ਇਹ ਤਾਂ ਗੁਰੂ ਘਰ ਦੀ ਓ ਸੇਵਾ, ਬਾਕੀ ਜਿੱਦਾਂ ਜਿਹਨੂੰ ਠੀਕ ਲੱਗੇ ਉਹ ਹਨਾ।
ਤੇ ਹੁਣ ਆਪਾਂ ਪਿੰਡ 'ਚ ਮਾਰਾਂਗੇ ਗੇੜਾ ਸਾਰੇ ਮੁੰਡੇ ਮੁੰਡੇ।
ਮੈਂ ਕਿਤੇ ਕਹਿੰਦੇ ਪਿੰਡ 'ਚ ਮਾ- ਕੁਛ ਨੀ, ਬਾਅਦ ਚ ਬੋਲੂਗਾ।
ਤੂੰ ਅੱਜ ਖਾ ਕੇ ਜਾਣੀ ਆ ਮੇਰੇ ਤੋਂ।
ਉਹ ਮੈਂ ਕੁਛ ਬੁਲਾ ਕੇ ਬੋਲੂਗਾ।
ਨਹੀਂ।
ਸਾਲਾ ਡੋਕਰਾ ਵਿੱਚ ਵਿੱਚ ਹੈ।
ਹਾਂਜੀ।
ਔਰ ਉਹ
ਲਓ ਜੀ, ਆਪਾਂ ਆ ਗਏ ਗਰਾਹੀ ਕਰਕੇ ਤੇ ਭਾਂਡੇ ਰਹਿ ਗਏ ਸੀ ਹਲੇ ਪਏ ਸੀ, ਪਾਣੀ ਗਰਮ ਕਰਨ ਨੂੰ ਛੱਡ ਕੇ ਗਏ ਸੀ ਆਪਾਂ।
ਰਵੀ, ਤੂੰ ਇੱਧਰ ਆ ਜਾ। ਰਵੀ, ਇਹਨੂੰ ਟਾਈਮ ਲੱਗਣਾ, ਉਹਨੂੰ ਟਾਈਮ ਲੱਗਣਾ।
ਤੇ ਦੋ ਬੰਦੇ ਹੋਰ ਆ ਗਏ।
ਰਵੀ, ਉਹ ਆ ਵੀਰ ਬਣ ਕੇ ਆਈ, ਗਲਾਸ ਗਲਾਸ ਹੈ ਇਹ ਗੰਨੇ ਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਬਹੁਤ ਦੇਰ ਬਾਅਦ ਬਲੌਗ ਚ ਆਏ।
ਕੀ ਹਾਲ ਚਾਲ ਦੋਸਤੋ?
ਹੂੰ ਹੂੰ
ਅੱਜ ਤਾਂ ਆਲੇ ਤਾਂ ਦੁਪਹਿਰੇ
ਤੇ ਦੋ ਤਿੰਨ ਗਏ ਹੋਏ ਆ ਫਿਰ ਕੁਛ ਪਤਾ ਨਹੀਂ ਕਿਆ ਕਰਨ ਗਏ ਹੋਏ।
ਇਹ ਤਾਂ ਤਾਂ ਸਾਲੇ ਉੱਪਰੇ ਪਏ ਰਹਿੰਦੇ ਆ।
ਹੂੰ
ਕੋਈ ਗੱਲ ਜ਼ਿਆਦਾ ਨਹੀਂ। ਰਵੀ ਉਰੇ ਆਇਆ ਯਾਰ, ਆ ਰਗੜ
ਤੇ ਆ ਭਾਂਡੇ ਰਹਿ ਗਏ ਸੀ, ਗਲਾਸ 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 ਹੋਰ ਵੀ ਭਾਂਡੇ ਪਏ ਥੋੜ੍ਹੇ ਜਿਹੇ ਬਈ, ਗਲਾਸ ਹੀ ਰਹਿੰਦੇ ਜ਼ਿਆਦਾ, ਹੋਰ ਨਹੀਂ।
ਕਰਨ ਵਾਲੇ ਆਏ
ਪਾਣੀ ਪੂਣੀ ਗਰਮ ਕਰਿਆ ਕਿਉਂਕਿ ਹੁਣ ਠੰਡ ਹੋ ਗਈ ਆ, ਮੌਸਮ ਠੰਡਾ ਹੋ ਗਿਆ।
ਕਹਿੰਦਾ ਗਰਮ ਪਾਣੀ ਛੇ ਬਾਲਟੀਆਂ
ਹਾਂ, ਜੇ ਤਾਂ ਸੁਣਨਾ ਹੁੰਦਾ ਫਿਰ ਸਾਲਾ ਬਾਬਾ
ਤੇ ਗਰਾਹੀ ਜਿੰਨੀ ਕੁ ਹੋ ਗਈ, ਜਿੰਨੇ ਕੁ ਘਰਾਂ ਨੇ ਦੇਤੀ ਦੇਤੀ ਗਰਾਹੀ, ਤੇ ਬਾਕੀ ਕਹਿੰਦੇ ਅਸੀਂ ਬਾਅਦ ਚ ਦੇ ਦਾਂਗੇ।
ਕਰਕੇ ਆਏ ਥੱਲੇ ਕੜਾਹੀ 'ਚ ਜਿੰਨਾ ਕੁ
ਚਲੋ ਬਾਈ, ਜਿਹਦੀ ਜਿੱਦਾਂ ਸ਼ਰਧਾ ਹੈ ਨਾ।
ਰਹਿਣ ਦੇ ਬਸ, ਨਾਰਮਲ ਜਿਹਾ ਹੀ ਆ ਤੇ ਜ਼ਿਆਦਾ ਕਰੋ।
ਤੇ ਬਾਈ ਜਿਹੜਾ ਜਿਹੜਾ ਬਲੌਗ ਦੇਖਦਾ, ਜਿਹਦੇ ਕਿਸੇ ਨੇ ਗਰਾਹੀ ਸ਼ਰਧਾ ਹੋਵੇ ਤਾਂ ਆਪਣੀ ਗਰਾਹੀ ਦੇ ਸਕਦਾ, ਠੀਕ ਆ।
ਬਾਹਰ ਆ ਤਾਂ ਠੰਡ ਲੱਗ ਨੇ ਚਲੇ।
ਮੈਂ ਕਿਹਾ ਉਹ ਬਲੌਗ ਦੇਖਦਾ, ਜੇ ਕਿਸੇ ਦੀ ਕੋਈ ਸ਼ਰਧਾ ਹੋਵੇ ਤਾਂ ਗਲਾ- ਆਪਣੀ ਗਰਾਹੀ ਦੇ ਸਕਦਾ ਜੇ ਕੋਈ ਜਾਣੀ ਤਾਂ।
ਹਾਂ
ਆਪਣਾ ਆਪਣਾ ਨੰਬਰ ਤੇ ਸਕੈਨਰ ਦੇ ਦਿਓ,
ਹਾਂ, ਕਿਸੇ ਨੇ ਕੋਈ ਸੇਵਾ ਕਰਨੀ ਹੈ ਕਰ ਸਕਦਾ।
ਉਹ ਕੋਈ ਨਹੀਂ, ਉਹ ਤਾਂ ਜਦੋਂ ਹੋ ਜਾਊਗਾ ਤਾਂ ਆਪਾਂ
ਕਮੈਂਟ ਕਰ ਲਵੇ।
ਹਾਂ ਕਮੈਂਟ ਕਰ ਦਿਓ ਸਾਨੂੰ ਤੇ ਆਪਾਂ ਨੰਬਰ ਸਕੈਨਰ ਜਾਂ ਪ੍ਰੋਵਾਈਡ
ਅਸੀਂ ਨੰਬਰ ਜਾਂ ਸਕੈਨਰ
ਕਿਸੇ ਵੀਰ ਭੈਣ ਨੇ ਆਪਣੀ ਸੇਵਾ ਕਰਨੀ ਹੈ ਵੀਰ ਭਾਈ ਨੇ।
ਕਰਾ ਦਾਂਗੇ। ਹਾਂ, ਕਿਉਂਕਿ ਇਹ ਰਸ ਦਾ ਹੀ ਲੰਗਰ ਲਾਉਣਾ।
ਲੰਗਰ ਲੰਗਰ ਲਾਉਣ ਲਈ ਆਪਾਂ ਗੁਰਦੁਆਰਾ ਭੱਠਾ ਸਾਹਿਬ
ਹੂੰ ਭੱਠਾ ਸਾਹਿਬ।
ਅਨਾਜ ਮੰਡੀ ਟੈਂਕੀ ਦੇ ਨ- ਨੇੜੇ, ਪਾਣੀ ਵਾਲੀ ਟੈਂਕੀ ਦੇ ਨਾਲ।
ਹੂੰ ਹੂੰ ਲੰਗਰ ਲੰਗਰ ਲਾਉਣਾ ਆਪਾਂ ਪੰਦਰਾਂ, ਸੋਲਾਂ, ਸਤਾਰਾਂ,
ਹਾਂਜੀ,
ਅਠਾਰਾਂ
ਅਠਾਰਾਂ, ਚਾਰ ਦਿਨ ਲੰਗਰ ਲਾਉਣਾ ਆਪਾਂ।
ਚਾਰ ਦਿਨ। ਸੰਗ ਪਹਿਲੇ ਸੰਗਰਾਂਦ ਨੂੰ ਲੰਗਰ ਲਾ ਦਿੰਦੇ ਆ ਜੀ।
ਹਾਂਜੀ ਹਾਂ, ਤੇ ਗੰਨੇ ਰਸ ਦਾ ਲੰਗਰ ਲਾਉਂਦੇ ਹਾਂ ਅਸੀਂ।
ਗੰਨੇ, ਹਾਂਜੀ, ਰਾਤ ਦਾ ਲੰਗਰ, ਗੰਨੇ ਦੇ ਰਸ ਦਾ ਲੰਗਰ।
ਹੂੰ ਤੇ ਵਲੌਗ ਆਪਾਂ ਨਾਲ ਦੀ ਨਾਲ ਦਿਖਾਵਾਂਗੇ ਤੁਹਾਨੂੰ ਜਿੱਦਾਂ ਚੱਲੂਗਾ ਉੱਥੇ।
ਤਿੰਨੇ ਦਿਨ ਦਾ ਲਗਾਤਾਰ ਬਲੌਗ ਆਵੇਗਾ,
ਹਾਂ, ਸਾਰੀ ਪ੍ਰੋਵਾਈਡ ਕਰਾਂਗੇ, ਕੋਸ਼ਿਸ਼ ਕਰਾਂਗੇ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਦਿਖਾਈਏ ਵਲੌਗ।
ਨਾਲ ਦੀ ਨਾਲ ਤੁਹਾਨੂੰ ਅਪਡੇਟ, ਤਿੰਨੇ ਦਿਨਾਂ ਦੀ ਅਪਡੇਟ ਮਿਲੇਗੀ ਚਾਰ।
ਯੈਸ। ਤੇ ਬਈ ਹਨੇਰਾ ਹੋ ਗਿਆ, ਮੌਸਮ ਵੀ ਉਹ ਠੰਡਾ ਬਹੁਤ।
ਹੁਣ ਦੁਬਾਰਾ ਲੱਗੇ, ਪਹਿਲਾਂ ਗਰਾਹੀ ਇਕੱਠੀ ਕਰਕੇ ਆਏ।
ਹਾਂ ਨਾ, ਉਹ ਦੱਸਿਆ ਮੈਂ ਮੈਂ ਕਿਹਾ ਵੀ ਗਰਾਹੀ ਕਰਕੇ ਆਏ ਆ, ਵੀ ਪਹਿਲਾਂ ਸਵੇਰੇ ਇੱਕ ਵਾਰ ਕਰੇ ਸਾਫ਼ ਤੇ ਹੁਣ ਫੇਰ ਲੱਗੇ ਆ, ਤੇ ਜਿਹੜੇ ਬਚ ਗਏ ਸੀ ਗਲਾਸ ਉਹ ਸਾਫ਼ ਕਰਨ ਲੱਗੇ ਹੁਣ।
ਉਹ ਸਾਫ ਲੱਗੇ ਰਸ ਆ ਨਾ, ਰਸ ਜਾਮ ਜਾਂਦਾ ਹੈ, ਰਗੜਨੇ ਪੈਂਦੇ ਆ।
ਹਾਂ, ਇਹ ਫਿਰ
ਉਹ ਹੱਥਾਂ ਨਾਲ ਚੰਗੀ ਤਰ੍ਹਾਂ ਰਗੜ ਕੇ ਧੋਤੇ ਵੇ ਨੇ।
ਚੰਗੀ ਤਰ੍ਹਾਂ ਮਲ ਕੇ ਸਾਫ਼ ਕਰਨੇ ਪੈਂਦੇ, ਨਹੀਂ ਤਾਂ ਇਹਦੇ ਵਿੱਚ ਰਹਿ ਜਾਂਦਾ ਮਾੜਾ ਮੋਟਾ, ਫਿਰ ਉਹ ਥੋੜ੍ਹਾ ਜਿਹਾ ਨਾ ਫਿਰ ਵਿੱਚ ਸਮੈਲ ਜਿਹੀ ਆਈ ਜਾਂਦੀ ਹੈ ਕਈ ਵਾਰੀ, ਨਹੀਂ ਤਾਂ ਦਿਖੀ ਜਾਂਦਾ, ਫਿਰ ਚੰਗਾ ਨਹੀਂ ਲੱਗਦਾ ਤੇ ਸਫਾਈ ਚੰਗੀ ਲੱਗਦੀ ਫਿਰ। ਵੈਸੇ ਤਾਂ ਉੱਥੇ ਵੀ ਨਾਲ ਦੀ ਨਾਲ ਸਾਫ਼ ਹੋਈ ਜਾਂਦਾ।
ਬਾਈ ਦੋ ਦਿਨ ਛੁੱਟੀਆਂ ਕਰ।
ਤੇ ਇੱਧਰੋਂ ਲਾਈਟ ਲਾਈ ਵੀ ਆ।
ਜਿੰਨੇ ਮਰਜ਼ੀ ਸਾਫ਼ ਕਰੋ, ਇੱਕ ਵਾਰ ਤਾਂ ਰਗੜ ਰਗੜ ਕੇ ਧੋਣੇ ਪੈਂਦੇ ਆ।
ਹੈਂ?
ਜਿੰਨੇ ਮਰਜ਼ੀ ਸਾਫ਼ ਕਰ ਲਓ, ਉੱਥੇ ਜਦੋਂ ਰਗੜ- ਲਗਾਤਾਰ ਸਾਫ਼ ਹੋਈ ਜਾਂਦੇ ਆ, ਫਿਰ ਵੀ ਇਹਨਾਂ 'ਚ ਨਾ ਬਾਅਦ 'ਚ ਜੰਮੇ ਜਾਂਦਾ।
ਹਾਂ ਹਾਂ, ਫਿਰ ਵੀ ਹੋ ਹੀ ਜਾਂਦਾ, ਜੰਮ ਹੀ ਜਾਂਦਾ। ਹਾਲਾਂਕਿ ਨਾਲ ਦੀ ਨਾਲ ਸਾਫ਼ ਹੋਈ ਜਾਂਦੇ ਉੱਥੇ ਵੀ।
ਨਾਲ ਦੀ ਨਾਲ ਹੀ ਉਹ ਦਿਹਾੜੀ 'ਚ ਪਤਾ ਨਹੀਂ ਕਿੰਨੀ ਸੌ ਵਾਰ ਤਾਂ ਸਾਫ਼ ਹੁੰਦੇ।
ਹਾਂ, ਹੋਰ ਕਿੰਨੀ ਵਾਰ ਸਾਫ਼ ਹੁੰਦੇ ਆ। ਫਿਰ ਕਹਿੰਦਾ ਆਖਰੀ ਵਾਰ ਕਿਆ ਹੁੰਦਾ, ਚੱਕ ਕੇ ਸਾਫ਼ ਕਰਕੇ ਰੱਖ ਲੈਂਦੇ ਆਪਾਂ, ਫਿਰ ਉਹ ਜੰਮ ਜਾਂਦੇ ਆ ਬਾਅਦ ਚ ਫਿਰ।
ਹਾਂ, ਬਾਅਦ 'ਚ ਜਾਂਦੇ। ਉਹ ਵੀ ਇੱਕ ਵਾਰ ਗਰਮ ਪਾਣੀ 'ਚ ਧੋ ਕੇ।
ਹਾਂ,
ਹੁਣ ਗਰਮ ਪਾਣੀ ਅਸੀਂ ਕਰਿਆ ਵਾ ਰਗੜ ਰਗੜ ਕੇ।
ਗਰਮ ਸਾਨੂੰ ਕਰਨੇ ਪਿਆ ਕਿਉਂਕਿ ਠੰਡ ਬਹੁਤ ਆ।
ਬਾਕੀ ਸਮੋਸੇ ਆ ਰਹੇ ਆ।
ਹਾਂ, ਉਹ ਮੁੰਡੇ ਵੱਲੋਂ ਸਪਾਂਸਰ ਆ ਸਮੋਸੇ।
ਰਵੀ ਵੱਲ ਤੇ ਆ ਬਈ, ਸਾਡੇ ਵੱਲ ਤੇ ਕਿੱਥੇ?
ਇਹਦੇ ਵਾਸਤੇ ਆ ਬਾਈ।
ਚਲੋ ਜਿਹੜਾ ਮਰਜ਼ੀ ਆ।
ਚਲੋ ਤੁਸੀਂ ਦੋਹੇ ਨਾ ਮੰਨੋ, ਮੇਰੇ ਵੱਲ ਤੇ। ਚੱਲ ਦੋਹੇ ਆ।
ਹਾਂ ਚਲੋ ਠੀਕ ਆ। ਆਹੋ, ਇਹ ਸਾਡੇ ਪਰਸਨਲ ਪੈਸਿਆਂ ਦੇ ਆ, ਅਸੀਂ ਪਿੱਛੋਂ ਨਹੀਂ ਲੈਂਦੇ ਬਈ।
ਪੈਸਾ ਬਹੁਤ, ਪੈਸਾ ਬਹੁਤ, ਪੈਸਾ ਬਹੁਤ।
ਹੂੰ, ਪੈਸਾ ਹੋਤੇ ਨਿਕਾਲਨੇ ਕਾ ਨਹੀਂ ਪਰ।
ਉਹ ਕਿਸੇ ਸੇ ਵੀ ਮੰਗ ਲੂੰਗਾ। ਤੈਨੂੰ ਹੱਥ ਧੋਣ ਨੂੰ ਨਹੀਂ ਕਿਹਾ, ਗਲਾਸ ਕੱਢਣ ਨੂੰ ਕਿਹਾ। ਇੱਕ ਗ- ਭਰ ਲੈਂਦਾ, ਦੂਜੀ ਹੱਥ ਧੋ ਲੈਂਦਾ ਤੂੰ।
ਉਹ ਪਹਿਲਾਂ ਤਾਂ ਇਹਦੀ ਆ ਜਿਹੜੀ ਕੋਟੀ ਧੋ ਯਾਰ।
ਹੈਲੋ, ਧੋ ਕੇ ਪਾਉਂਦਾ ਵੀ ਐ ਨਹੀਂ ਕਹਿਣਾ ਯਾਰ।
ਹਾਂ ਨਹੀਂ, ਛੇ ਮਹੀਨੇ ਬਾਅਦ ਧੋ ਕੇ ਪਾਉਂਦਾ ਉਹ।
ਉਹ ਸਾਲ ਬਾਅਦ ਕੱਢਦੇ ਆ।
ਓਏ ਟੋਪੀ ਕੱਢ ਸਾਲ ਬਾਅਦ ਕੱਢਦੇ, ਛੇ ਮਹੀਨੇ ਲਗਾਤਾਰ ਚੱਲਦੀ ਹੈ,
ਓਏ
ਛੇ
ਵੈਲਿਡਿਟੀ ਜ਼ਿਆਦਾ ਹੈ ਇਹਦੀ।
ਹਾਂ,
ਟੋਪੀ।
ਉਹ ਚੱਕਣੇ ਭੁੱਲ ਗਿਆ ਮੈਂ, ਬੂਟ ਵੀ ਪਾਉਣੇ ਭੁੱਲ ਗਿਆ ਮੈਂ। ਮੈਂ ਫਿਰ ਕਿਤੇ ਲੰਘ ਨਾ ਜਾਵੇ।
ਚੱਲ ਅੱਗ ਬਲ ਜੀ ਆ, ਸੇਕਣ ਵਾਸਤੇ ਤੁਹਾਡੇ ਸਪੈਸ਼ਲ ਪਹਿਲਾਂ ਅੱਗ ਬਲਵਾਈ ਹੈ ਯਾਰ ਅਸੀਂ।
ਹੌਲੀ ਹੌਲੀ ਯਾਰ, ਕੱਪੜੇ ਭਿੱਜ ਗਏ, ਠੰਡ ਬਹੁਤ।
ਇੱਥੇ ਅੱਗ ਲਾ ਲੈਂਦੇ ਨਾ, ਇੱਥੇ ਅੱਗ ਲਾ ਲੈਂਦੇ, ਫਿਰ ਨਾਲ ਦੀ ਨਾਲ ਸੇਕ ਲੱਗੀ ਜਾਣਾ ਸੀਗਾ ਤੁਹਾਨੂੰ ਲੋਕਾਂ ਨੂੰ।
ਹਾਂ, ਇੱਥੇ
ਮੈਂ ਇੱਥੇ ਕਹਿੰਦਾ ਮੈਂ ਹੱਦਾ।
ਇੱਥੇ ਹੀ ਕਹਿੰਦਾ ਮੈਂ ਤੁਹਾਨੂੰ ਵੀ, ਇੱਥੇ ਹੀ ਕਹਿੰਦਾ ਮੈਂ, ਲਾਈਟ ਬਲਦੇ ਚੱਲ ਇੱਥੇ ਬੈਠੇ।
ਹਾਂ ਫਿਰ ਫਿਰ ਠੀਕ ਆ, ਦੰਦ ਕੱਢਦਾ
ਲੈ ਯਾਰ, ਮੇਰੇ ਤੜਕੀ ਰਵੀ ਨੇ ਟੋਚਨ ਪਵਾਤਾ ਜੌਂਡੀਅਰ ਨੂੰ ਉਹ ਅਰਜਨ ਦਾ।
ਲੈ। ਕਿਆ ਹੋ ਗਿਆ ਜੀ?
ਬਾਪਾ ਗਿੱਲੇ ਖਿੱਚਦਾ ਲੈ।
ਰਵੀ
ਹੋਰ
ਚਲੋ ਬਾਕੀ ਹੁਣ ਬਾਅਦ ਚ ਦਿਖਾਉਂਦੇ ਜੀ।
ਚੱਲ ਗਈ, ਪਾਣੀ ਲੱਗਿਆ ਹੋਣਾ ਹੈ, ਦਬ ਗਿਆ।
ਮਿਸਿੰਗ ਹੋ ਗਈ, ਵਲੌਗ ਬਣਾਉਣਾ ਨਹੀਂ ਅਸੀਂ।